ਅਬ ਕਿਆ ਕਰੈ ਪ੍ਰਾਨੀ। ਉਹ ਭਾਈ ਸਮੇਂ ਦੇ ਨਾਲ ਇਹ ਸਾਰੇ ਬਹਿਣਗੇ, ਰੁਕ ਜਾਣਗੇ ਇੱਕ ਦਿਨ। ਫਰੀਦਾ ਚੱਬਣ ਚੱਲਣ ਰਤਨ ਸੇ ਸੁਣੀਅਰ ਵਹਿ ਗਏ, ਹੇੜੇ ਮੋਤੀ ਧਾਹਾ ਸੇ ਜਾਨੀ ਚੱਲ ਗਏ। ਇਹਨਾਂ ਨੇ ਤੇ ਛੱਡ ਜਾਣਾ ਇੱਕ ਦਿਨ। ਅਸਲ ਜਿਹੜੇ ਰੋਗ ਆ, ਜਿਨ੍ਹਾਂ ਕਰਕੇ ਜੀਵਾਤਮਾ ਤਪਦੀ ਰਹਿੰਦੀ ਆ, ਤਪ ਤਪ ਲੋਇ ਲੋਇ ਹਾਥ ਮਰੋਰੋ, ਜਿਨ੍ਹਾਂ ਕਰਕੇ ਮਨੂਆ ਤੜਫਦਾ ਰਹਿੰਦਾ, ਉਹਨਾਂ ਰੋਗਾਂ ਦੀ ਬਾਤ ਬਾਪੂ ਕਰ ਰਿਹਾ ਇੱਥੇ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ। ਜਿਹਬਾ ਸੋਈ ਲੋਭ ਮੀਠੈ ਸਾਦ। ਇਹ ਸਾਰੇ ਜਣੇ ਆਪੋ ਆਪਣੇ ਸਵਾਦਾਂ ਦੇ ਵਿੱਚ ਸੁੱਤੇ ਪਏ ਆ। ਅੱਖਾਂ ਨੂੰ ਰੋਗ ਲੱਗਿਆ, ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ। ਅੱਖਾਂ ਸੰਸਾਰ ਨੂੰ ਵਿਸ਼ਈ ਹੋ ਕੇ ਤੱਕਦੀਆਂ, ਪਰ ਤਨ ਤੇ ਪਰ ਧਨ ਤੇ ਖਲੋਣਾ ਇਹਨਾਂ ਦਾ ਸੁਭਾਅ ਹੋ ਗਿਆ। ਇਹ ਸੁੱਤੀਆਂ ਪਈਆਂ। ਬਾਪੂ ਕਹਿੰਦੇ, ਮਹਾਰਾਜ ਖੁੱਲੀਆਂ ਐਡੇ ਐਡੇ, ਦੇਖੋ ਅਸੀਂ ਅੱਖਾਂ ਪਾੜ ਪਾੜ ਜਾਗਦੇ ਆ। ਉਹ ਕਹਿੰਦੇ ਨਹੀਂ, ਆਈਓ ਖੁੱਲੀਆਂ, ਸੁਰਤ ਕਰਕੇ ਬੰਦ ਆ, ਸਮਝ ਹੀ ਨਹੀਂ ਹੈ। ਸ਼ਰਵਣ ਸੋਏ, ਕੰਨ ਸੁੱਤੇ ਪਏ ਆ, ਸੁਣ ਨਿੰਦ ਵਿਚਾਰ, ਨਿੰਦਿਆ ਵਿਚਾਰਾਂ ਵਿੱਚ ਲੱਗੇ ਪਏ ਆ ਜੀ। ਤੇ ਜਿਹਬਾ ਸੋਈ ਲੋਭ ਮੀਠੈ ਸਾਦ, ਰਸਨਾ ਸੁੱਤੀ ਪਈ ਆ ਗੁਰਮੁਖੋ ਮਿੱਠੇ ਸਵਾਦਾਂ ਦੇ ਵਿੱਚ, ਉਹਦੀ ਵਡਿਆਈ ਕੀਤੀ, ਉਹਦੀ ਨਿੰਦਿਆ ਕੀਤੀ, ਬੜੇ ਰਸ ਖਾ ਲਏ, ਆਹ ਬੜੀ ਆਹ ਸਵਾਦ ਸੀ ਬਈ, ਇਹ ਚ ਲੂਣ ਘੱਟ ਸੀ, ਇਹ ਚ ਮਿੱਠਾ ਘੱਟ ਸੀ, ਬਸ ਇੱਥੇ ਖਲੋ ਗਿਆ ਕੰਮ। ਇਸ ਗ੍ਰਹਿ ਮਹਿ ਕੋਈ ਜਾਗਤ ਰਹੈ। ਭਾਈ, ਆ ਹਿਰਦੇ ਰੂਪ ਘਰ ਵਿੱਚ ਕੋਈ ਜਾਗਦਾ ਹੈ? ਜਿਹੜਾ ਜਾਗਦਾ ਹੋਊ, ਸਾਬਤ ਵਸਤ ਉਹ ਆਪਣੀ ਲਹੈ। ਫਿਰ ਗੁਰਮੁਖੋ ਉਹ ਆਪਣੀ ਵਸਤੂ ਨੂੰ ਸਾਬਤ ਰੱਖ ਲਊਗਾ। ਕਿਹੜੀ ਨੂੰ? ਜਿਨ੍ਹਾਂ ਨੂੰ ਪੰਜੇ ਚੋਰ ਅੰਦਰੋਂ ਲੁੱਟਣ ਤੇ ਜ਼ੋਰ ਦਿੱਤਾ ਹੋਇਆ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੈ, ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਇਸ ਕਰਕੇ।